ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp ਨੰਬਰ ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਰਾਹੀਂ ਮੈਸੇਜ ਕਰੋ ਤੇ ਆਪਣਾ ਬਾਇਓਡਾਟਾ ਭੇਜੋ ਜੀ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਆਓ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੇ ਕੁਝ ਰਿਸ਼ਤੇ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਹੈ ਬਠਿੰਡਾ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਸਰਾਂ ਹੈ। ਉਮਰ ਉੱਨੀ ਸੌ ਅਠਾਨਵੇਂ ਦੇ ਵਿੱਚ ਡੇਟ ਆਫ ਬਰਥ ਹੈ ਜੀ ਤੇ ਕੱਦ ਦਾ ਪੰਜ ਫੁੱਟ ਤਿੰਨ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ ਟੂ, ਬੀਐਸਸੀ ਨਰਸਿੰਗ ਤੇ ਕੰਮਕਾਰ ਹੈ ਜੀ, ਤਿੰਨ ਈਅਰ ਦਾ ਐਕਸਪੀਰੀਅੰਸ ਹੈ ਇਨ ਡੀਐਮਸੀ ਹਸਪੀਟਲ ਲੁਧਿਆਣਾ ਤੋਂ। ਤੇ ਮੰਗ ਹੈ ਜੀ ਮੁੰਡਾ ਖਾਨਦਾਨੀ ਪਰਿਵਾਰ ਤੋਂ ਹੋਵੇ, ਕੈਨੇਡਾ ਪੀਆਰ ਹੋਵੇ ਤੇ ਨਸ਼ੇ ਤੋਂ ਰਹਿਤ ਹੋਵੇ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਫੋਨ ਕਾਲ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਪ੍ਰਭਜੋਤ ਕੌਰ, ਪਤਾ ਹੈ ਲੁਧਿਆਣਾ ਤੋਂ ਨੇ। ਕਾਸਟ ਇਹਨਾਂ ਦੀ ਰਾਮਦਾਸੀਆ ਸਿੱਖ ਹੈ ਤੇ ਗੋਤ ਇਹਨਾਂ ਦਾ ਜੱਸੜ ਹੈ ਤੇ ਨਾਨਕਿਆਂ ਦਾ ਗੋਤ ਕੈਲੇ ਹੈ ਜੀ। ਤੇ ਉਮਰ ਹੈ ਇਹਨਾਂ ਦੀ ਪੰਜ ਦਸ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਤੇ ਕੱਦ ਹੈ ਇਹਨਾਂ ਦਾ ਪੰਜ ਫੁੱਟ ਤਿੰਨ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ plus two non medical D pharmacy ਤੇ ਭਰਾ ਇਹਨਾਂ ਦਾ ਇੱਕ ਹੈ ਜੀ ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ ਆਸਟ੍ਰੇਲੀਆ ਦੇ ਵਿੱਚ ਤੇ ਮਾਤਾ ਪਿਤਾ ਨੇ ਜੀ ਫੈਮਿਲੀ ਦੇ ਵਿੱਚ। ਮੰਗ ਹੈ ਇਹਨਾਂ ਦੀ ਕਿ ਮੁੰਡਾ ਨਿਊਜ਼ੀਲੈਂਡ, ਅਮਰੀਕਾ, ਕੈਨੇਡਾ, ਇਟਲੀ ਜਾਂ ਕਿਸੇ ਵੀ ਯੂਰਪਨ ਕੰਟਰੀ ਦੇ ਵਿੱਚ ਪੀਆਰ ਹੋਵੇ। ਬਾਕੀ ਦੀ ਜਾਣਕਾਰੀ ਇਸ ਰਿਸ਼ਤੇ ਬਾਰੇ ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਫੋਨ ਕਾਲ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਭਿਸ਼ੇਕ ਹੰਸ, ਜਨਮ ਸਥਾਨ ਬਰਨਾਲਾ, ਕਾਸਟ ਇਹਨਾਂ ਦੀ ਸਾਰਸਵਤ ਬ੍ਰਾਹਮਣ ਹੈ ਜੀ, ਹਿੰਦੂ ਤੇ ਉਮਰ ਹੈ ਇਹਨਾਂ ਦੀ ਸੱਤ ਇੱਕ ਉੱਨੀ ਸੌ ਨੜਿਨਵੇਂ ਦਾ ਡੇਟ ਆਫ ਬਰਥ ਹੈ ਤੇ ਜਨਮ ਦਾ ਟਾਈਮ ਹੈ ਜੀ ਇੱਕ ਚਾਲੀ ਪੀਐਮ ਦਾ। ਕੱਦ ਹੈ ਇਹਨਾਂ ਦਾ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਟੂਲ ਐਂਡ ਡਾਈ ਡਿਪਲੋਮਾ ਚਾਰ ਸਾਲ ਦਾ and two year diploma in Canada ਦੇ ਵਿੱਚ ਕਰਿਆ ਜੀ ਇਹਨਾਂ ਨੇ। ਪ੍ਰਾਈਵੇਟ ਪਾਇਲਟ ਲਾਇਸੈਂਸ ਐਗਜ਼ਾਮ ਇਹਨਾਂ ਦਾ ਕਲੀਅਰ ਆ ਜੀ ਤੇ ਕੰਮਕਾਰ ਹੈ ਜੀ ਇਹ flight dispatcher is Sunwing Airlines company in Canada ਦੇ ਵਿੱਚ ਕੰਮ ਕਰਦੇ ਨੇ ਐਂਡ ਇਨਕਮ ਇਹਨਾਂ ਦੀ ਚਾਲੀ ਸੌਰੀ ਚਾਰ ਲੱਖ ਰੁਪਈਆ ਮੰਥਲੀ ਹੈ। ਤੇ ਪਿਤਾ ਇਹਨਾਂ ਦੇ ਵਿਮਲ ਕੁਮਾਰ ਐਕਸਪਾਇਰਡ ਨੇ, ਸਾਇੰਸ ਮਾਸਟਰ ਸੀਗੇ ਤੇ ਮਾਤਾ ਇਹਨਾਂ ਦੇ ਐਸਐਮਟੀ ਸਰਬਜੀਤ ਮੈਥਮੈਟਿਕਸ ਲੈਕਚਰਰ ਨੇ ਜੀ, ਵਾਈਸ ਪ੍ਰਿੰਸੀਪਲ ਮਲੇਰਕੋਟਲਾ ਦੇ ਵਿੱਚ। ਇਸ ਰਿਸ਼ਤੇ ਬਾਰੇ ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ, ਤੁਸੀਂ ਡਾਇਰੈਕਟ ਫੋਨ ਕਾਲ ਕਰਕੇ ਲੈ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਹਰਪ੍ਰੀਤ ਸਿੰਘ, ਪਤਾ ਹੈ ਨਵਾਂ ਸ਼ਹਿਰ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਭੁੱਲਰ ਹੈ। ਉਮਰ ਹੈ ਇਹਨਾਂ ਦੀ ਅਠਾਈ ਨੌ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੱਦ ਇਹਨਾਂ ਦਾ ਪੰਜ ਫੁੱਟ ਦਸ ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ plus two and business diploma। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ ਤੇ ਪਿਤਾ ਇਹਨਾਂ ਦੇ ਰਿਟਾਇਰਡ ਸਰਕਾਰੀ ਨੌਕਰੀ ਤੋਂ ਨੇ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਤੇ ਕੰਮ ਕਾਰ ਹੈ ਜੀ, ਮੁੰਡਾ ਹੈ ਨਿਊਜ਼ੀਲੈਂਡ ਦੇ ਵਿੱਚ ਪੀ ਆਰ ਹੈ। ਤੇ ਮੰਗ ਕਰਦੇ ਨੇ ਇਹ ਕਿ ਕੁੜੀ ਨੇ ਬੀਐਸਸੀ ਨਰਸਿੰਗ ਜਾਂ ਗ੍ਰੈਜੂਏਸ਼ਨ ਕੀਤੀ ਹੋਵੇ। ਕੱਦ ਲੜਕੀ ਦਾ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ ਜੀ। ਤੇ ਬਾਕੀ ਦੀ ਜਾਣਕਾਰੀ ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਫੋਨ ਕਾਲ ਤੇ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਪਤਾ ਹੈ ਬਾਜਾਖਾਨਾ ਤੋਂ ਨੇ, ਗੋਤ ਇਹਨਾਂ ਦਾ ਬਰਾੜ ਹੈ। ਉਮਰ ਇਹਨਾਂ ਦੀ ਉੱਨੀ ਸੌ ਇਕਾਨਵੇਂ ਦੇ ਵਿੱਚ ਬਰਥ ਹੈ ਜੀ ਤੇ ਕੱਦ ਦਾ ਪੰਜ ਫੁੱਟ ਦਸ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ ਟੂ ਤੇ ਭਰਾ ਇਹਨਾਂ ਦੇ ਦੋ ਨੇ ਜੀ। ਤੇ ਕੰਮਕਾਰ ਹੈ ਜੀ ਇਹ ਪੈਟਰੋਲ ਪੰਪ ਤੇ ਨੌਕਰੀ ਕਰਦਾ ਮੁੰਡਾ ਤੇ ਸੈਲਰੀ ਤੇਰਾਂ ਹਜ਼ਾਰ ਰੁਪਈਆ ਇਹਨਾਂ ਦੀ। ਢਾਈ ਕਿੱਲੇ ਇਹਨਾਂ ਨੂੰ ਜ਼ਮੀਨ ਆਉਂਦੀ ਹੈ ਤੇ ਮੰਗ ਹੈ ਕੁੜੀ ਵਧੀਆ ਘਰੇਲੂ ਹੋਵੇ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਫੋਨ ਕਾਲ ਕਰਕੇ ਲਓ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਪਰਮਿੰਦਰ ਸਿੰਘ, ਪਤਾ ਬੁਢਲਾਡਾ ਮਾਨਸਾ ਤੋਂ। ਉਮਰ ਇਹਨਾਂ ਦੀ ਅਠਾਰਾਂ ਦੋ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ ਤੇ ਜਨਮ ਦਾ ਟਾਈਮ ਹੈ ਜੀ ਛੇ ਪੀ ਐਮ ਦਾ। ਕਾਸਟ ਇਹਨਾਂ ਦੀ ਗੋਲਡ ਸਮਿਥ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ B A M A music and ਗਿਆਨੀ ਦੀ ਡਿਗਰੀ ਕਰੀ ਹੈ ਇਹਨਾਂ ਨੇ। ਤੇ ਗੁਰਸਿੱਖ ਅੰਮ੍ਰਿਤਧਾਰੀ ਫੈਮਿਲੀ ਹੈ ਜੀ ਤੇ ਪਿਤਾ ਲਕਸ਼ਮਣ ਸਿੰਘ ਐਕਸਪਾਇਰਡ ਨੇ ਤੇ ਮਾਤਾ ਦਰਸ਼ਨ ਕੌਰ ਵੀ ਐਕਸਪਾਇਰਡ ਨੇ। ਕੰਮਕਾਰ ਹੈ ਜੀ ਮਿਊਜ਼ਿਕ ਕਲਾਸਿਸ ਬਠਿੰਡਾ ਦੇ ਵਿੱਚ ਇਹ ਕੰਮ ਕਰਦੇ ਨੇ। ਮੰਗ ਹੈ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਫੋਨ ਕਾਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਭੁਪਿੰਦਰ ਪ੍ਰੀਤਪਾਲ ਸਿੰਘ, ਪਤਾ ਇਹਨਾਂ ਦਾ ਬੁਢਲਾਡਾ ਮਾਨਸਾ ਤੇ ਨੂੰ।
ਉਮਰ ਇਹਨਾਂ ਦੀ ਅਠਾਰਾਂ ਦੋ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ ਜੀ ਤੇ ਜਨਮ ਦਾ ਟਾਈਮ ਹੈ ਛੇ ਪੀ ਐਮ। ਕਾਸਟ ਇਹਨਾਂ ਦੀ ਗੋਲਡ ਸਮਿਥ ਤੇ ਪੜ੍ਹਾਈ ਇਹਨਾਂ ਨੇ ਬੀ ਏ ਐਮ ਏ ਮਿਊਜ਼ਿਕ ਦੀ ਕਰੀ ਹੈ, ਗਿਆਨੀ ਡਿਗਰੀ। ਤੇ ਗੁਰਸਿੱਖ ਅੰਮ੍ਰਿਤਧਾਰੀ ਫੈਮਿਲੀ ਹੈ ਜੀ ਇਹ। ਪਿਤਾ ਲਕਸ਼ਮਣ ਸਿੰਘ ਐਕਸਪਾਇਰਡ ਨੇ ਤੇ ਮਾਤਾ ਦਰਸ਼ਨ ਕੌਰ ਵੀ ਐਕਸਪਾਇਰਡ ਨੇ। ਕੰਮ ਕਾਰ ਹੈ ਜੀ ਮਿਊਜ਼ਿਕ ਕਲਾਸਿਸ ਬਠਿੰਡਾ ਦੇ ਵਿੱਚ ਇਹ ਕੰਮ ਕਰਦੇ ਨੇ ਤੇ ਮੰਗ ਹੈ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ ਜੀ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਫੋਨ ਕਾਲ ਕਰੋ। ਹਾਂਜੀ, ਤਾਂ ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।